ਛੋਟੀ।
ਹਾਂਜੀ ਦੀਦੀ।
ਆ ਮੇਰੀ ਗੱਲ ਸੁਣ, ਜਾ ਬਾਪੂ ਜੀ ਨੂੰ ਚਾਹ ਦੇ ਆ, ਉਹਨਾਂ ਨੂੰ ਕਹਿ ਵੀ ਹੁਣ ਉੱਠ ਜਾਓ, ਚਾਹ ਪੀ ਲਓ ਤੇ ਕੰਮ ਤੇ ਵੀ ਜਾਣਾ ਆ। ਜਾ ਜਾਇਆ। ਹੋਰ ਕਿੰਨਾ ਟਾਈਮ ਹੋ ਗਿਆ?
ਡੈਡੀ।
ਹਾਂ ਪੁੱਤ।
ਚਾਹ ਪੀ ਲਓ। ਤੇ ਤੁਸੀਂ ਕੰਮ ਤੇ ਨਹੀਂ ਜਾਣਾ?
ਓਹੋ, ਜਾਣਾ ਪੁੱਤਰ। ਹੋਰ ਮੇਰਾ ਲਾਡੋ ਪੁੱਤਰ ਜਾਗ ਗਿਆ? ਤੂੰ ਮੇਰੇ ਤੋਂ ਪਹਿਲਾਂ ਜਾਗ ਗਿਆ। ਚੱਲ ਜਾ। ਸ਼ੁਕਰ ਹੈ ਮੇਰੇ ਮਾਲਕਾ, ਇੱਕ ਦਿਨ ਮੈਨੂੰ ਜੀਣ ਵਾਸਤੇ ਹੋਰ ਦੇ ਦਿੱਤਾ। ਲੱਗਦਾ ਬੁਖਾਰ ਵੀ ਹੈ ਮੈਨੂੰ, ਪਰ ਕੰਮ ਤੇ ਤਾਂ ਜਾਣਾ ਹੀ ਪਊਗਾ। ਅੱਗੇ ਹੀ ਕਰਜ਼ਾ ਬਹੁਤ ਚੜਿਆ ਹੋਇਆ।
ਉਹ ਕੁੜੀਏ, ਬਣੇ ਆ ਪਰੌਂਠੇ ਕਿ ਨਾ? ਕਦੋਂ ਦਾ ਕਿਹਾ ਹੋਇਆ ਤੈਨੂੰ, ਆ ਜਾ ਹੁਣ ਲੈ ਕੇ।
ਆ ਗਈ ਵੀਰੇ, ਆ ਗਈ।
ਕਦੋਂ ਦੀ ਲੱਗੀ ਆ ਬਣਾਉਣਾ।
ਲੈ ਵੀਰੇ, ਰੋਟੀ ਖਾ ਲੈ।
ਰੋਟੀ? ਉਹ ਕਿਹਾ ਤਾਂ ਤੈਨੂੰ ਮੈਂ ਪਰੌਂਠੇ ਸੀ, ਨਾਲੇ ਅਚਾਰ ਨਾਲ ਕਿੱਧਰੋਂ ਰੋਟੀ ਲਿਆਤੀ? ਸਬਜੀ ਸੁਬਜੀ ਵੀ ਬਣਾ ਲਿਆ ਕਰੋ ਕਦੇ।
ਵੀਰੇ, ਤੂੰ ਇਦਾਂ ਦੀਆਂ ਗੱਲਾਂ ਕਿਉਂ ਕਰਦਾ? ਤੈਨੂੰ ਪਤਾ ਵੀ ਆਪਣਾ ਘਰੇ ਕਿੰਨਾ ਔਖਾ ਹੋਇਆ ਪਿਆ ਆ।
ਕੀ ਔਖਾ ਹੈ? ਬਾਪੂ ਚੰਗਾ ਭਲਾ ਕੰਮ ਕਰਦਾ ਹੈ, ਦੋ ਦਿਹਾੜੀਆਂ ਵੱਧ ਲਾ ਲੇ, ਕੀ ਹੋ ਜੂਗਾ? ਸਬਜੀ ਤਾਂ ਬਣਾ ਹੀ ਸਕਦੇ ਆਪਾਂ।
ਤੈਨੂੰ ਲੱਗਦਾ ਵੀ ਬਾਪੂ ਚੰਗੀ ਭਲੀ ਦਿਹਾੜੀ ਕਰਦਾ ਆ, ਠੀਕ ਹੈ? ਬਾਪੂ ਨੂੰ ਜਾ ਕੇ ਪੁੱਛ, ਵਿਚਾਰਾ ਕਿੱਦਾਂ ਬਿਮਾਰ ਆ, ਫਿਰ ਵੀ ਕੰਮ ਕਰਦਾ।
ਉਹ ਤੂੰ ਨਾ ਮੈਨੂੰ ਮੱਤਾਂ ਦਿਆ ਕਰ। ਬਿਮਾਰ ਆ, ਦੋ ਗੋਲੀਆਂ ਲੈ ਲੈ, ਕੰਮ ਤੇ ਤਾਂ ਜਾ ਹੀ ਸਕਦਾ ਆ। ਮੈਂ ਨਹੀਂ ਖਾਣੀ ਰੋਟੀ, ਲੈ ਜਾ ਨੂੰ ਚੱਕ ਕੇ, ਉਹਨੂੰ ਹੀ ਖਵਾ ਦੇ, ਵਗ ਜੂਗਾ ਦਿਹਾੜੀ।
ਵੀਰੇ, ਤੂੰ ਕਿੱਦਾਂ ਦੀਆਂ ਗੱਲਾਂ ਕਰਦਾ ਰਹਿੰਦਾ? ਤੂੰ ਮਾੜਾ ਮੋਟਾ ਆਪਣੇ ਆਪ ਨੂੰ ਕਿੱਦਾਂ ਬੰਨ ਥੜ ਕੇ ਰੱਖਦਾ? ਜੇ ਤੂੰ ਇਹੀ ਜਗ੍ਹਾ ਆਪਣਾ ਕੰਮ ਕਰ ਲਿਆ ਕਰੇ ਫੇਰ।
ਮੇਰੀ ਕੀ ਉਮਰ ਆ ਕੰਮ ਕਰਨ ਦੀ? ਹਜੇ ਬਾਪੂ ਕੰਮ ਕਰਦਾ ਨਾ, ਬਾਪੂ ਦੇ ਸਿਰ ਤੇ ਐਸ਼ ਕਰਨੀ ਆ ਮੈਂ।
ਚੰਗਾ ਫਿਰ ਤੂੰ ਨਾ ਕੰਮ ਕਰੀ, ਪਿਓ ਨੂੰ ਹੀ ਤੰਗ ਕਰੀ ਤੂੰ।
ਮੈਂ ਕੀ ਤੰਗ ਕੀਤਾ?
ਬਾਪੂ ਜੀ, ਅੱਜ ਤੁਸੀਂ ਰੋਟੀ ਖਾ ਲਓ, ਆਜੋ।
ਆ ਪੁੱਤ।
ਸਬਜ਼ੀ ਬਣਦੀ ਨਹੀਂ ਇਹਨਾਂ ਤੋਂ, ਭੁੱਖੇ ਨੰਗੇ ਸਾਲੇ। ਆ ਖਾ ਲਾ ਰੋਟੀ।
ਨਾ ਮੈਂ ਤਾਂ ਖਾ ਹੀ ਲੂੰਗਾ।
ਆ ਲਓ ਬਾਪੂ।
ਉਹ ਰੱਬ ਨੇ ਵੀ ਮੈਨੂੰ ਕਿਤੇ ਗਰੀਬ ਦੇ ਘਰੇ ਜਨਮ ਦੇਤਾ, ਏਦੂ ਤਾਂ ਨਹੀਂ ਦਿੰਦਾ।
ਨਾ ਰੋਟੀ ਤੋਂ ਕਾਹਤੋਂ ਨਖਰਾ ਕਰਦਾ ਰਹਿਣਾ?
ਸਾਰਾ ਦਿਨ ਸੁੱਕੀਆਂ ਰੋਟੀਆਂ ਖਾਂਦੇ ਆ, ਕੋਈ ਬੰਦਾ ਸਬਜ਼ੀ ਤਾਂ ਬਣਾ ਹੀ ਸਕਦਾ। ਇੱਕ ਡੰਗ ਨਹੀਂ ਸਬਜ਼ੀ ਬਣਦੀ ਤੁਹਾਡੇ ਤੋਂ।
ਉਹ ਗੱਲ ਸੁਣ ਲੈ ਮੇਰੀ, ਜਿੰਨਾ ਤੁਸੀਂ ਸੋਚਦੇ ਹੋ ਨਾ ਮੈਂ ਕਿੰਨਾ ਕੁ ਕਮਾ ਕਮਾ ਕੇ ਰੱਖ ਦਿਆਂ, ਨਾਲੇ ਰੋਟੀ ਨਾਲ ਕਾਹਦਾ ਨਖਰਾ ਤੁਸੀਂ ਕਰਦੇ ਹੋ?
ਇੰਨਾ ਕੁ ਤਾਂ ਬਾਪੂ ਕਮਾਉਣਾ ਹੀ ਆ ਵੀ ਬੰਦਾ ਘਰੇ ਸਬਜ਼ੀ ਬਣਾ ਲੇ ਹੱਥ ਨੇ। ਤੜਕੇ ਨਹੀਂ ਬਣਦੀ, ਬੰਦਾ ਹੱਥ ਨੇ ਤਾਂ ਬਣਾ ਹੀ ਸਕਦਾ ਸਬਜ਼ੀ।
ਔਰ ਰੱਬ ਦਾ ਸ਼ੁਕਰ ਕਰਿਆ ਕਰੋ, ਜਿੰਨਾ ਕੁ ਤੁਸੀਂ ਥਾਲੀ ਵਿੱਚ ਛੱਡਦੇ ਹੋ ਨਾ, ਓਨਾ ਵੀ ਨਸੀਬ ਨਹੀਂ ਹੁੰਦਾ ਕਿਸੇ ਨੂੰ ਖਾਣ ਨੂੰ। ਰੋਟੀ ਤੇ ਨਖਰੇ।
ਰੋਟੀ ਦੇ ਕਾਹਦੇ ਨਖਰੇ ਆ ਬਾਪੂ? ਮੈਂ ਤਾਂ ਸਬਜ਼ੀ ਕਹਿੰਦਾ, ਮੈਂ ਪਰੌਂਠੇ ਕਿਹਾ, ਮੈਨੂੰ ਪਰੌਂਠੇ ਨਹੀਂ ਬਣਾ ਕੇ ਦੇ ਸਕਦੀ?
ਉਹ ਪਰੌਠੇ ਵੀ ਬਣਾ ਦੂਗੀ, ਦੋ ਚਾਰ ਦਿਹਾੜੀਆਂ ਤਾਂ ਲੱਗ ਲੈਣ ਦੇ।
ਹਾਂ।
ਵੀਰੇ।
ਥੋੜੀਆਂ ਹੀ ਲੱਗਦੀਆਂ ਦਿਹਾੜੀਆਂ।
ਪਰੌਂਠੇ ਖਾਣੇ ਨੇ, ਤੂੰ ਐ ਤਾਂ ਦੱਸ ਦੇ।
ਉਹ ਤੈਨੂੰ ਸਿੰਪਲ ਪਰੌਂਠੀ ਕਿਹਾ ਸੀ, ਕੋਈ ਮੈਂ ਆਲੂ ਵਾਲੇ ਥੋੜੀ ਕਿਹਾ ਸੀ ਤੈਨੂੰ।
ਲੂਣ ਮਿਰਚ ਹੈ ਨੀਗਾ ਤੇ ਨਾ ਹੀ ਦੇਸੀ ਘਿਓ ਆ ਘਰੇ।
ਤੁਹਾਡੇ ਨਾ ਕਦੇ ਹੋਵੇ, ਤੁਹਾਡੇ ਨਹੀਂ ਕਦੇ ਹੁੰਦਾ।
ਬਾਪੂ ਜੀ, ਤੁਸੀਂ ਇਹਦੀ ਗੱਲ ਦਾ ਗੁੱਸਾ ਨਾ ਕਰੋ, ਤੁਸੀਂ ਰੋਟੀ ਖਾ ਲਓ, ਤੁਸੀਂ ਕੰਮ ਤੇ ਜਾਣਾਗਾ ਫਿਰ। ਘੱਟੋ ਘੱਟ ਵੀਰੇ, ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਮੇਰੇ ਪਿਓ ਨੂੰ ਤੰਗ ਨਾ ਕਰਿਆ ਕਰ। ਆਪ ਤਾਂ ਤੂੰ ਸਾਰਾ ਦਿਨ ਬਾਹਰ ਰਹਿਣਾ ਆ।
ਜੇ ਇੰਨਾ ਹੀ ਹੈ ਨਾ, ਤੂੰ ਵੀ ਲੱਗ ਜਾ ਕੰਮ ਤੇ, ਝਾੜੂ ਪੋਚਾ ਕਰਾਇਆ ਕਰ ਕਿਸੇ ਦੇ ਘਰੇ, ਦੋ ਪੈਸੇ ਹੀ ਆਉਣਗੇ ਘਰੇ।
ਮੈਂ ਤਾਂ ਵਗ ਜੂੰਗੀ, ਮੈਂ ਤਾਂ ਆਪਣੇ ਪਿਓ ਦੇ ਨਾਲ ਵਗ ਜਿਆ ਕਰੂੰਗੀ ਕਿਤੇ ਵੀ ਕੰਮ ਕਰਨ, ਪਰ ਤੈਨੂੰ ਸ਼ਰਮ ਆਉਣੀ ਚਾਹੀਦੀ ਆ।
ਉਹ ਜਾ ਵਗ ਜਾਓ, ਮੇਰਾ ਨਾ ਦਿਮਾਗ ਖਾਓ, ਮੈਥੋਂ ਨਹੀਂ ਹੁੰਦਾ ਕੰਮ, ਠੀਕ ਆ ਨਾ? ਸਬਜ਼ੀ ਬਣਾ ਲਿਆ ਕਰ ਘਰੇ।
ਪੁੱਤ, ਮੈਂ ਵੀ ਨਹੀਂ ਖਾਂਦਾ ਰੋਟੀ, ਮੈਂ ਚੱਲਿਆ ਕੰਮ ਤੇ, ਮੈਂ ਤਾਂ ਅੱਗੇ ਬਹੁਤ ਲੇਟ ਹੋ ਗਿਆ ਤੇ ਇੰਨਾ ਕੰਜਰ ਕਲੇਸ਼ ਹੁੰਦਾ।
ਉਹ ਜਾ ਵਗ ਜਾ ਬਾਪੂ, ਵਗ ਜਾ।
ਤੇ ਨਾਲੇ ਪੁੱਤ, ਤੂੰ ਨਾ ਰੋਇਆ ਕਰ, ਤੂੰ ਜਾ, ਤੂੰ ਆਹ ਰੋਟੀ ਲੈ ਜਾ, ਜਦੋਂ ਇਹਨੂੰ ਭੁੱਖ ਲੱਗੂਗੀ ਆਪੇ ਖਾ ਲੂਗਾ।
ਜਾ ਵਗ ਜਾ, ਮੈਂ ਨਹੀਂ ਖਾਣੀ ਰੋਟੀ, ਜਾ ਵਗ ਜਾ।
ਵੀਰੇ, ਤੂੰ ਚੰਗੀ ਨਹੀਂ ਕੀਤੀ ਡੈਡੀ ਜੀ ਨਾਲ ਇਦਾਂ ਕਰਕੇ। ਤੈਨੂੰ ਪਤਾ ਵੀ ਉਹ ਬੰਦਾ ਸਵੇਰ ਤੋਂ ਰਾਤ ਤੱਕ ਉੱਥੇ ਕੰਮ ਕਰੇਗਾ, ਭੁੱਖਾ ਤੇ ਆਇਆ।
ਜੇ ਕੰਮ ਕਰਦਾ ਹੈ, ਤਾਂ ਘੱਟੋ ਘੱਟ ਬੰਦਾ ਸਬਜ਼ੀ ਤਾਂ ਲਿਆਈ ਸਕਦਾ ਹੈ, ਨੂਨ ਮਿਰਚ ਤਾਂ ਲਿਆਈ ਸਕਦਾ ਘਰੇ। ਉਹ ਸੌਦਾ ਪੱਤਾ ਤਾਂ ਘਰੇ ਪੂਰਾ ਨਹੀਂ ਆਉਂਦਾ ਤੁਹਾਡੇ ਤੋਂ।
ਤੇਰੇ ਵਰਗੇ ਮੁੰਡੇ ਨਾ ਸਾਰਾ ਕੰਮ ਕਰਦੇ ਨੇ ਆਪਣੇ ਮਾਪਿਓ ਦੇ ਨਾਲ, ਪਰ ਤੂੰ ਇਹੋ ਜਿਹੇ ਲੋਕਾਂ ਦੇ ਨਾਲ ਰਲ ਗਿਆ ਨਾ, ਇਹੋ ਜਿਹੇ ਦੋਸਤ ਬਣਾ ਲਏ, ਬਾਹਰ ਸਾਰਾ ਦਿਨ ਧੱਕੇ ਖਾਣਾ ਰਹਿਣਾ ਤੂੰ।
ਮੈਨੂੰ ਮੱਤਾਂ ਨਾ ਦੇ, ਠੀਕ ਆ ਨਾ? ਮੈਂ ਨਹੀਂ ਕੰਮ ਕੁਮ ਕਰਦਾ। ਮੈਨੂੰ ਦਿੰਦੀ ਆ ਮੱਤਾਂ, ਆਖੇ ਵੀ ਤੂੰ ਕੰਮ ਕਰ ਲੈ। ਉਹ ਤੂੰ ਲੱਗ ਜਾ ਕਿਸੇ ਦੇ ਝਾੜੂ ਪੋਚੇ ਲਾਉਣ, ਐਡੀ ਹੋਈ ਪਈ ਐ। ਇਹ ਭੈਣ ਚੋ ਦਿਮਾਗ ਖਾਦਾ ਇਹਨਾਂ ਨੇ।
1100 ਰੁਪਇਆ ਦੋਧੀ ਨੇ ਖੋਹ ਲਿਆ, ਬਚਿਆ 100 ਰੁਪਇਆ, ਇਹਦਾ ਕੀ ਕੀ ਲਿਆ? ਚੱਲ ਇਹ ਤਾਂ ਚੱਲਦਾ ਹੀ ਰਹਿਣਾ। ਡਿੰਪਲ ਪੁੱਤ।
ਹਾਂਜੀ ਬਾਪੂ ਜੀ, ਆ ਗਏ ਤੁਸੀਂ?
ਹਾਂ, ਆ ਗਿਆ। ਜਾਂ ਪਾਣੀ ਪੂਣੀ ਜਾਂ ਰੋਟੀ ਰੂਟੀ ਲੈ ਆ ਕੋਈ ਖਾਣ ਵਾਸਤੇ।
ਬਾਪੂ ਜੀ, ਰੋਟੀ ਤਾਂ ਮੈਂ ਅੱਜ ਬਣਾਈ ਨਹੀਂ।
ਕਿਉਂ?
ਬਾਪੂ ਜੀ, ਸਿਲੰਡਰ ਮੁੱਕਿਆ ਪਿਆ ਸੀਗਾ ਤੇ ਬਾਲਣ ਵੀ ਨਹੀਂ ਹੈਗਾ, ਨਹੀਂ ਤਾਂ ਮੈਂ ਚੁੱਲ੍ਹੇ ਤੇ ਬਣਾ ਦਿੰਦੀ।
ਅੱਛਾ ਪੁੱਤ, ਇੱਕ ਹੋਰ ਖਰਚਾ ਆ ਗਿਆ।
ਡੈਡੀ ਜੀ, ਤੁਸੀਂ ਕਿਸੇ ਵੀ ਗੱਲ ਦੀ ਫਿਕਰ ਨਾ ਕਰੋ, ਬਾਲਣ ਤਾਂ ਮੈਂ ਆਪੇ ਜਾ ਕੇ ਕਿਵੇਂ ਨਾ ਕਿਵੇਂ ਲੈ ਆਵਾਂਗੀ, ਜਦ ਤੱਕ ਆਪਣੇ ਤੋਂ ਸਿਲੰਡਰ ਨਹੀਂ ਭਰਵਾਇਆ ਜਾਂਦਾ।
ਨਾ ਫਿਕਰ ਕਿਉਂ ਨਾ ਕਰਾਂ ਪੁੱਤ, ਮੇਰੀ ਗਰੀਬੀ ਨੇ ਤਾਂ ਤੁਹਾਡੀ ਮਾਂ ਖੋਹ ਲਈ, ਮੈਂ ਜ਼ਿੰਦਗੀ ਵਿੱਚ ਤੁਹਾਨੂੰ ਕੁਝ ਵੀ ਨਹੀਂ ਦੇ ਸਕਿਆ।
ਬਾਪੂ ਜੀ, ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਹੋ? ਤੁਸੀਂ ਸਾਨੂੰ ਸਭ ਕੁਝ ਦਿੱਤਾ ਆ। ਜਿਨ੍ਹਾਂ ਦੇ ਸਿਰ ਦੇ ਉੱਤੇ ਪਿਓ ਦਾ ਹੱਥ ਨਹੀਂ ਨਾ ਹੁੰਦਾ, ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਕੀ ਹਾਲ ਹੈ। ਮੇਰੇ ਕੋਲ ਮੇਰਾ ਪਿਓ ਹੈਗਾ ਆ ਨਾ, ਤਾਂ ਇਹਦਾ ਮਤਲਬ ਮੇਰੇ ਕੋਲ ਸਾਰੀ ਦੁਨੀਆ ਆ।
ਕਦੋਂ ਤੱਕ ਪੁੱਤ ਝੂਠੇ ਦਿਲਾਸੇ ਦਿੰਦੀ ਰਹੇਗੀ? ਸੱਚ ਤਾਂ ਹੈ, ਮੈਂ ਤੁਹਾਡੇ ਵਾਸਤੇ ਕੁਝ ਵੀ ਨਹੀਂ ਕਰ ਸਕਿਆ।
ਬਾਪੂ ਜੀ, ਤੁਸੀਂ ਹੁਣ ਇਦਾਂ ਦੀਆਂ ਗੱਲਾਂ ਕਰ ਕਰਕੇ ਕਿਤੇ ਬਿਮਾਰ ਨਾ ਹੋ ਜਿਓ। ਕਦੇ ਨਾ ਕਦੇ ਤਾਂ ਰੱਬ ਆਪਣੇ ਵੀ ਦਿਨ ਜ਼ਰੂਰ ਬਦਲੇਗਾ।
ਨਾ ਪੁੱਤ, ਗਰੀਬਾਂ ਦੇ ਵੀ ਕਦੀ ਦਿਨ ਬਦਲੇ। ਸਾਰੀ ਉਮਰ ਹੋ ਗਈ ਮੈਨੂੰ ਕਮਾਉਂਦੇ।
ਉਹ ਕੁੜੀਏ, ਉਹ ਤੂੰ ਕਿਹਨੂੰ ਤਸੱਲੀਆਂ ਦੇਈ ਜਾਨੀ ਐ? ਆ ਤੂੰ ਜਿਹਨੂੰ ਪਿਓ ਪਿਓ ਕਰੀ ਜਾਨੀ ਐ ਨਾ, ਇਹ ਪਿਓ ਕਹਾਉਣ ਦੇ ਲਾਇਕ ਹੈਗਾ?
ਅਨਮੋਲ, ਕੀ ਹੋ ਗਿਆ ਵੀਰੇ ਤੈਨੂੰ? ਬੋਲ ਤਾਂ ਚੱਜ ਨਾਲ ਲਿਆ ਕਰ, ਆਪਣਾ ਪਿਓ ਆਹੋ।
ਮੈਂ ਜਿਹੜਾ ਕੁਝ ਵੀ ਕਹਿਣਾ ਨਾ, ਮੈਂ ਸੱਚ ਕਹਿਣਾ, ਮੈਥੋਂ ਮਿੱਠੇ ਪੋਚੇ ਜੇ ਨਹੀਂ ਵੱਜਦੇ।
ਤੇ ਮੈਂ ਮਿੱਠੇ ਪੋਚੇ ਮਾਰਦੀ ਆ? ਅਨਮੋਲ, ਮੇਰੀ ਗੱਲ ਸੁਣ ਲੈ, ਆਪਦੀ ਜ਼ੁਬਾਨ ਨੂੰ ਕੰਟਰੋਲ 'ਚ ਰੱਖ ਕੇ ਬੋਲਿਆ ਕਰ।
ਕੋਈ ਨਹੀਂ ਪੁੱਤ, ਇਹਨੂੰ ਕੱਢ ਲੈਂਦੇ ਆਦੀ ਭੜਾਸ।
ਨਾ ਪੜਾਸ ਨਾ ਕੱਢਾਂ ਤਾਂ ਹੋਰ ਕੀ ਕਰਾਂ? ਬਾਪੂ, ਮੇਰੇ ਨਾਲ ਦੇ ਮੁੰਡੇ ਨਾ ਕਾਲਜ ਸਾਰੇ ਮੋਟਰਸਾਈਕਲ ਤੇ ਆਉਂਦੇ ਆ, ਮੈਂ 23 ਸਾਲਾਂ ਦਾ ਹੋਇਆ ਪਿਆ, ਤੇਥੋਂ ਇੱਕ ਮੋਟਰਸਾਈਕਲ ਨਹੀਂ ਜੁੜਿਆ ਮੇਰੇ ਵਾਸਤੇ, ਹੋਰ ਤੂੰ ਕੀ ਕਰੇਂਗਾ?
ਅਨਮੋਲ, ਮੈਨੂੰ ਲੱਗਦਾ ਤੇਰਾ ਦਿਮਾਗ ਖਰਾਬ ਹੋ ਗਿਆ ਆ। ਤੈਨੂੰ ਇਹ ਵੀ ਪਤਾ ਆ ਵੀ ਬਾਪੂ ਜੀ ਨੇ ਆਪਣੀ ਵੱਡੀ ਭੈਣ ਦਾ ਵਿਆਹ ਕਿਵੇਂ ਕੀਤਾ ਸੀ? ਕਿੰਨਾ ਕਰਜ਼ਾ ਚੱਕ ਕੇ ਉਹਨਾਂ ਨੇ ਉਹਦਾ ਵਿਆਹ ਕੀਤਾ, ਤੇ ਹਜੇ ਤੱਕ ਉਹ ਕਰਜ਼ੇ ਵਾਲੇ ਆਪਣੇ ਘਰ ਰੋਜ਼ ਆਉਂਦੇ ਨੇ ਪੈਸੇ ਮੰਗਣ। ਮਾੜੀ ਮੋਟੀ ਨਾ ਦਿਮਾਗ ਨੂੰ ਹੱਥ ਮਾਰ ਕੇ ਸੋਚ ਲਿਆ ਕਰ, ਤੂੰ ਕੀ ਕੁਝ ਬੋਲਦਾ ਰਹਿਣਾ ਆ।
ਹੋ ਕੁੜੀਏ, ਆ ਤੂੰ ਹੀ ਕਰੀ ਜਾ ਇਹਦੇ ਨਾਲ ਸੁੱਖ ਦੁੱਖ, ਮੇਰਾ ਕੋਈ ਨਹੀਂ ਲੱਗਦਾ ਇਹ।
ਪੁੱਤ, ਤੂੰ ਇਹਨੂੰ ਕੁਝ ਵੀ ਨਾ ਕਹਿ।
ਮੈਨੂੰ ਕੁਝ ਕਹਿਣ ਦੀ ਨਾ ਤੁਹਾਡੀ ਔਕਾਤ ਵੀ ਨਹੀਂ।
ਅਨਮੋਲ!
ਨਾ ਪੁੱਤ ਨਾ, ਇਹਨੂੰ ਮਾਰਨ ਦੀ ਲੋੜ ਨਹੀਂ।
ਬਾਪੂ ਜੀ, ਤੁਸੀਂ ਮੈਨੂੰ ਰੋਕੋ ਨਾ, ਅੱਜ ਤਾਂ ਇਹ ਮੇਰੇ ਤੋਂ ਮਾਰ ਖਾ ਕੇ ਜਾਏਗਾ।
ਮੇਰੀ ਗੱਲ ਸੁਣ ਲੈ ਕੁੜੀਏ, ਮੈਨੂੰ ਮੋਟਰਸਾਈਕਲ ਚਾਹੀਦਾ, ਨਹੀਂ ਇਸ ਕਰੇ ਮੈਂ ਨਹੀਂ, ਮੇਰੀ ਲਾਸ਼ ਆਊਗੀ, ਲਾਸ਼।
ਠੀਕ ਹੈ ਅਨਮੋਲ, ਫਿਰ ਜੇ ਇਹੀ ਗੱਲ ਆ ਨਾ ਤਾਂ ਸਾਨੂੰ ਇਹ ਵੀ ਮਨਜ਼ੂਰ ਹੈ। ਤੂੰ ਸਾਡੇ ਵਾਸਤੇ ਮਰ ਚੁੱਕਿਆ, ਜਾਂ ਚਲਾ ਜਾ ਇੱਥੋਂ ਦੀ। ਇਹ ਤੋਂ ਪਹਿਲਾਂ ਕਿ ਮੇਰਾ ਬਾਪ ਕੁਛ ਕਰ ਜਵੇ ਨਾ, ਤੂੰ ਇੱਥੋਂ ਘਰ ਤੋਂ ਚਲਾ ਜਾ। ਤੂੰ ਕਿਉਂ ਬਾਪੂ ਜੀ ਨੂੰ ਦੁਖੀ ਕਰਦਾ ਰਹਿਣਾ ਆ?
ਨਾ ਧੀਏ, ਇਹਨੂੰ ਕੁਛ ਨਾ ਕਹਿ, ਮੇਰਾ ਇੱਕੋ ਇੱਕੋ ਪੁੱਤ ਹੈ।
ਉਹ ਜੇ ਇੰਨੇ ਫਿਕਰ ਹੈ ਇੱਕੋ ਇੱਕ ਪੁੱਤ ਦਾ, ਤਾਂ ਲੈ ਕੇ ਦੇ ਦੋ ਮੋਟਰਸਾਈਕਲ, ਐਡੀ ਕੀ ਗੱਲ ਆ ਫਿਰ?
ਅਨਮੋਲ, ਤੂੰ ਕੋਈ ਖਿਡੌਣੇ ਵਾਲਾ ਮੋਟਰਸਾਈਕਲ ਨਹੀਂ ਮੰਗਦਾ, ਤੈਨੂੰ ਪਤਾ ਵੀ ਆ ਮੋਟਰਸਾਈਕਲ ਕਿੰਨੇ ਦਾ ਆਉਂਦਾ ਆ।
ਇਹ ਸਭ ਨਹੀਂ ਮੈਂ ਜਾਣਦਾ ਕੁੜੀਏ, ਮੇਰੀ ਗੱਲ ਸੁਣ ਲਾ, ਮੈਨੂੰ ਮੋਟਰਸਾਈਕਲ ਚਾਹੀਦਾ। ਮੇਰੇ ਸਾਰੇ ਯਾਰ ਦੋਸਤਾਂ ਕੋਲ ਮੋਟਰਸਾਈਕਲ ਆ, ਤੁਸੀਂ ਇੱਕ ਮੈਨੂੰ ਮੋਟਰਸਾਈਕਲ ਨਹੀਂ ਲੈ ਕੇ ਦੇ ਸਕਦੇ? ਗੱਲ ਸੁਣ ਲਓ, ਜੇ ਕੱਲ ਪਰਸੋਂ ਤੱਕ ਮੈਨੂੰ ਮੋਟਰਸਾਈਕਲ ਨਾ ਲਿਆ ਕੇ ਦਿੱਤਾ ਤਾਂ ਮੈਂ ਖੂਹ ਖਾਤਾ ਗੰਦਾ ਕਰ ਦੂੰ।
ਨਾ ਪੁੱਤ, ਇੱਕ ਮਿੰਟ ਗੱਲ ਤਾਂ ਸੁਣ ਲੈ ਮੇਰੀ।
ਬਾਪੂ ਜੀ, ਰਹਿਣ ਦਿਓ ਤੁਸੀਂ ਉਹਨੂੰ, ਉਹ ਬੱਚਿਆਂ ਵਾਂਗੂ ਨਾ ਬਾਹਲੀ ਜਿੱਦ ਕਰਨ ਲੱਗ ਗਿਆ ਅੱਜ ਕੱਲ੍ਹ।
ਨਾ ਪੁੱਤ, ਜਵਾਕ ਤਾਂ ਜਿੱਦ ਕਰਦੇ ਹੀ ਹੁੰਦੇ ਨੇ। ਮੈਂ ਦੁਨੀਆ ਦਾ ਉਹ ਬਦਨਸੀਬ ਬਾਪ ਹੈ ਜੋ ਆਵਦੇ ਬੱਚਿਆਂ ਨੂੰ ਖੁਸ਼ੀ ਨਹੀਂ ਦੇ ਸਕਿਆ।
ਡੈਡੀ ਜੀ, ਤੁਸੀਂ ਫਿਕਰ ਨਾ ਕਰੋ, ਉਹ ਮੈਨੂੰ ਪਤਾ ਹੁਣੇ ਗੁੱਸਾ ਹੋ ਕੇ ਗਿਆ ਆ ਨਾ, ਜਦੋਂ ਘਰੇ ਆਇਆ ਨਾ ਉਹਨੇ ਸਭ ਕੁਝ ਭੁੱਲ ਜਾਣਾ ਆ।
ਪੁੱਤ, ਨੂੰ ਮੈਂ ਪੈਸੇ ਦੇ ਦੇਣਾ ਵਿਆਜ ਤੇ ਲਿਆ ਕੇ ਤੇ ਇਹ ਮੋਟਰਸਾਈਕਲ ਲੈ ਲੂਗਾ। ਜੇ ਇਹਨੇ ਕੁਝ ਕਰ ਲਿਆ ਤੇ ਆਪਾਂ ਪੱਟੇ ਜਾਵਾਂਗੇ।
ਬਾਪੂ ਜੀ, ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਤੁਸੀਂ ਹੋਰ ਕਰਜ਼ਾ ਚੱਕਣ ਦੀ ਗੱਲ ਕਰ ਰਹੇ ਹੋ। ਤੁਹਾਨੂੰ ਪਤਾ ਹੈ ਨਾ ਦੀਦੀ ਦੇ ਵਿਆਹ ਤੇ ਆਪਾਂ ਕਿੰਨਾ ਕਰਜ਼ਾ ਚੱਕਿਆ ਸੀਗਾ ਤੇ ਹਜੇ ਉਹਨਾਂ ਦੇ ਵੀ ਪੈਸੇ ਦੇਣੇ ਨੇ।
ਨਾ ਪੁੱਤ, ਕਰਜ਼ਾ ਨਾ ਚੱਕਾਂ ਤਾਂ ਹੋਰ ਕੀ ਕਰਾਂ? ਮੇਰਾ ਕੱਲਾ ਕੱਲਾ ਪੁੱਤ ਹੈ, ਜੇ ਇਹਨੇ ਕੁਝ ਕਰ ਲਿਆ ਤੇ ਮੈਂ ਤਾਂ ਮਰ ਜੂੰਗਾ।
ਬਾਪੂ ਜੀ, ਤੁਸੀਂ ਇੰਨੀ ਫਿਕਰ ਕਿਉਂ ਕਰੀ ਜਾਂਦੇ ਹੋ? ਅਨਮੋਲ ਵੀਰੇ ਨੂੰ ਤਾਂ ਮੈਂ ਆਪਣੇ ਆਪ ਸਮਝਾ ਦਾਂਗੀ। ਤੇ ਦੂਜੀ ਗੱਲ ਇਹ, ਤੁਹਾਨੂੰ ਪਤਾ ਵੀ ਹੈ ਤੁਸੀਂ ਬਿਮਾਰ ਹੋਈ ਜਾਂਦੇ ਹੋ, ਸਵੇਰੇ ਵੀ ਤੁਹਾਡਾ ਬੀਪੀ ਵੱਧ ਰਿਹਾ ਸੀ। ਤੁਸੀਂ ਪੈ ਜਾਓ, ਮੈਂ ਤੁਹਾਨੂੰ ਦਵਾਈ ਲਿਆ ਕੇ ਦਿੰਨੀ ਆ। ਪੈ ਜਾਓ, ਆਰਾਮ ਕਰ ਲਓ। ਚਲੋ ਤੁਸੀਂ। ਬਾਪੂ ਜੀ, ਕੀ ਕਰੀਏ ਆਪਾਂ? ਮੈਂ ਤਾਂ ਵੀਰੇ ਨੂੰ ਸਾਰੀ ਜਗ੍ਹਾ ਦੇਖ ਆਈ, ਸਾਰਿਆਂ ਨੂੰ ਕਹਿ ਕੇ ਵੀ ਆਈ ਆ ਵੀ ਜੇ ਕਿਤੇ ਤੁਹਾਨੂੰ ਮੇਰਾ ਵੀਰਾ ਅਨਮੋਲ ਦਿਖੇ ਨਾ ਤਾਂ ਸਾਨੂੰ ਜ਼ਰੂਰ ਦੱਸਿਓ।
ਮੈਂ ਤਾਂ ਆਪ ਧੀਏ ਬਹੁਤ ਜਗ੍ਹਾ ਤੇ ਦੇਖਿਆ ਉਹਨੂੰ, ਮੈਨੂੰ ਕਿਤੇ ਨਹੀਂ ਮਿਲਿਆ। ਮੈਂ ਤਾਂ ਉਹਦੇ ਵਾਸਤੇ ਲੋਕਾਂ ਕੋਲੋਂ ਬਹੁਤ ਕਰਜ਼ਾ ਮੰਗਿਆ, ਪਰ ਕਿਸੇ ਨੇ ਕਰਜ਼ਾ ਨਹੀਂ ਦਿੱਤਾ ਮੈਨੂੰ। ਸਾਰੇ ਕਹਿੰਦੇ ਨਾ ਤੂੰ ਕੋਈ ਕੰਮ ਕਰਦਾ ਤੇ ਕਰਜ਼ਾ ਕਿੱਥੋਂ ਲਾਏਂਗਾ?
ਬਾਪੂ ਜੀ, ਉਹੀ ਤਾਂ ਗੱਲ ਆ। ਹਾਏ ਤਾਂ ਤੁਹਾਨੂੰ ਪਤਾ ਨਾ ਜਿਹੜਾ ਦੀਦੀ ਦੇ ਵਿਆਹ ਤੇ ਇੰਨਾ ਕਰਜ਼ਾ ਚੁੱਕਿਆ ਸੀ, ਹਜੇ ਉਹ ਵੀ ਪੈਸੇ ਦੇਣੇ ਨੇ, ਫਿਰ ਤੁਹਾਨੂੰ ਹੋਰ ਕੌਣ ਕਿੱਥੋਂ ਪੈਸੇ ਦਊਗਾ ਇੰਨੇ? ਜੇ ਕਿਤੇ ਵੀਰਾ ਇਹੀ ਗੱਲ ਸਮਝ ਜਾਂਦਾ ਨਾ ਤਾਂ ਅੱਜ ਘਰੇ ਇੰਨਾ ਕਲੇਸ਼ ਨਾ ਪੈਂਦਾ। ਪਤਾ ਨਹੀਂ ਕਿਉਂ ਵੀਰੇ ਦੀ ਅੱਖਾਂ ਤੇ ਨਾ ਕਿਹੋ ਜਿਹੀ ਪੱਟੀ ਬੰਨੀ ਹੋਈ ਆ ਵੀ ਉਹਨੂੰ ਆਪਣੀ ਗਰੀਬੀ ਕਿਉਂ ਨਹੀਂ ਦਿਖਦੀ ਵੀ ਆਪਾਂ ਤਾਂ ਦੋ ਡੰਗ ਦੀ ਰੋਟੀ ਮਸਾਂ ਖਾਂਦੇ ਆ ਤੇ ਉਹ ਮੋਟਰਸਾਈਕਲ ਦੀ ਜਿੱਦ ਕਰਕੇ ਬਹਿ ਗਿਆ।
ਦੱਸ ਧੀਏ, ਹੁਣ ਕੀ ਕਰੀਏ? ਇਹ ਤਾਂ
ਬਾਪੂ ਜੀ, ਮੈਂ ਤਾਂ ਉਹੀ ਗੱਲ ਸੋਚਦੀ ਰਹਿੰਦੀ ਆ, ਵੀਰਾ ਪਹਿਲਾਂ ਇੰਨਾ ਚੰਗਾ ਹੁੰਦਾ ਸੀ, ਅੱਜ ਜਦੋਂ ਦਾ ਬਾਹਰ ਦੇ ਮੁੰਡਿਆਂ ਨਾਲ ਰਹਿਣ ਲੱਗ ਗਿਆ ਨਾ, ਬਸ ਉਹਦੇ ਸੁਪਨੇ ਵੀ ਵੱਡੇ ਹੋਣ ਲੱਗ ਗਏ। ਮਾੜਾ ਮੋਟਾ ਘਰ ਵੱਲ ਤਾਂ ਧਿਆਨ ਮਾਰੇ ਵੀ ਘਰ 'ਚ ਹਜੇ ਉਹਦੀਆਂ ਦੋ ਭੈਣਾਂ ਬੈਠੀਆਂ ਨੇ, ਦੋ ਦੇ ਪਹਿਲਾਂ ਵਿਆਹ ਕੀਤੇ ਇੰਨਾ ਕਰਜ਼ਾ ਚੱਕ ਕੇ, ਨਾ ਤਾਂ ਉਹ ਆਪ ਕੋਈ ਕੰਮ ਕਰਦਾ ਆ, ਉੱਤੋਂ ਤੁਸੀਂ ਬਿਮਾਰ ਰਹਿੰਦੇ ਹੋ। ਕਿਉਂ ਨਹੀਂ ਵੀਰਾ ਸਮਝਦਾ ਇਸ ਗੱਲ ਨੂੰ? ਤੁਸੀਂ ਕਿਉਂ ਨਹੀਂ ਸਮਝਾਉਂਦੇ ਵੀਰੇ ਨੂੰ?
ਮੈਂ ਧੀਏ ਕਿਵੇਂ ਸਮਝਾਵਾਂ? ਮੈਂ ਤਾਂ ਖੁਦ ਬੜਾ ਬਿਮਾਰ ਰਹਿਣਾ, ਪਤਾ ਨਹੀਂ ਰੱਬ ਮੈਨੂੰ ਕਦੋਂ ਚੱਕ ਲਵੇ।
ਨਾ ਬਾਪੂ ਜੀ, ਏਦਾਂ ਨਾ ਕਹੋ ਤੁਸੀਂ। ਤੁਹਾਨੂੰ ਪਤਾ ਆ ਮੇਰੇ ਸਿਰ ਤੇ ਤਾਂ ਬਸ ਇੱਕ ਤੁਹਾਡਾ ਹੀ ਸਹਾਰਾ ਆ।
ਮੈਂ ਕਿੱਥੇ ਜਾਵਾਂਗੀ?
ਨਾ ਧੀਏ, ਚੁੱਪ ਕਰ ਜਾ, ਚੁੱਪ ਨਾ ਰੋ, ਜੋ ਹੋਊ ਦੇਖਿਆ ਜਾਊ।
ਕਿਉਂਕਿ ਅਨਮੋਲ ਤਾਂ ਸਾਡੇ ਬਾਰੇ ਸੋਚਦਾ ਹੀ ਨਹੀਂ। ਜੇ ਕਿਤੇ ਉਹਨੂੰ ਸਾਡੀ ਥੋੜੀ ਜਿਹੀ ਵੀ ਫਿਕਰ ਹੁੰਦੀ ਨਾ, ਤਾਂ ਉਹ 2 ਦਿਨ ਵੀ ਘਰ ਛੱਡ ਕੇ ਕਿਤੇ ਬਾਹਰ ਨਾ ਜਾਂਦਾ। ਮੈਂ ਤਾਂ ਤੁਹਾਡੇ ਸਹਾਰੇ ਹੀ ਆ ਬਾਪੂ ਜੀ।
ਚੱਲ ਚੁੱਪ ਕਰ ਜਾ ਧੀਏ, ਆ ਜਾਊਗਾ।
ਤੁਸੀਂ ਇਹੋ ਜਿਹੇ ਲਫ਼ਜ਼ ਨਾ ਕਦੇ ਆਪਣੇ ਮੂੰਹੋਂ ਕੱਢਿਓ।
ਕੋਈ ਨਹੀਂ, ਆ ਜਾਊਗਾ।
ਤੁਸੀਂ ਕਿਹਾ, ਮੈਂ ਤਾਂ ਤੁਹਾਨੂੰ ਐਂ ਹੀ ਕਹਿਨੀ ਆ, ਤੁਸੀਂ ਤਾਏ ਨੂੰ ਇੱਕ ਵਾਰੀ ਪੁੱਛ ਕੇ ਆਇਓ ਵੀ ਕੀ ਪਤਾ ਉਹਨਾਂ ਨੇ ਕਿਤੇ ਦੇਖਿਆ ਹੋਵੇ, ਸ਼ਹਿਰ ਸ਼ੂਰ ਜਾਂਦਾ ਆਪਦੇ ਦੋਸਤਾਂ ਨਾਲ।
ਚੱਲ ਧੀਏ, ਮੈਂ ਪੁੱਛ ਕੇ ਆਣਾ।
ਹੋਰ ਮੈਨੂੰ ਪਤਾ ਬਾਪੂ ਜੀ।
ਚੱਲ ਤੂੰ ਫਿਕਰ ਨਾ ਕਰ ਧੀਏ, ਮੈਂ ਪੁੱਛ ਕੇ ਆਣਾ।
ਤੁਸੀਂ ਪੁੱਛ ਕੇ ਆਇਓ ਤਾਏ ਨੂੰ, ਉਹਦੇ ਕੁਝ ਕੁ ਦੋਸਤ ਨਾ ਸ਼ਹਿਰ ਦੇ ਨੇ, ਉਹਨਾਂ ਨਾਲ ਨਾ ਕਿਤੇ ਵਗ ਗਿਆ ਹੋਵੇ।
ਠੀਕ ਹੈ ਧੀਏ।
ਦੀਦੀ, ਡੈਡੀ ਕਿੱਥੇ ਨੇ? ਮੇਰੀ ਕਾਪੀਆਂ ਨਾ ਖਤਮ ਹੋ ਗਈਆਂ ਤੇ ਨਵੀਆਂ ਲੈ ਦੋ।
ਨਵੀਆਂ ਲੈ ਕੇ ਦੇਣੀਆਂ ਨੇ ਕਾਪੀਆਂ? ਅੱਛਾ, ਡੈਡੀ ਜੀ ਤਾਂ ਨਾ ਇੱਧਰ ਗਏ ਹੋਏ ਨੇ। ਤੈਨੂੰ ਪਤਾ ਛੋਟੀ, 2 ਦਿਨ ਹੋ ਗਏ ਅਨਮੋਲ ਵੀਰਾ ਘਰੇ ਨਹੀਂ ਨਾ ਆਇਆ ਤੇ ਡੈਡੀ ਜੀ ਉਹਨੂੰ ਲੱਭਣ ਗਏ ਨੇਗੇ। ਮੈਡਮ ਕੁਛ ਹੋਰ ਤਾਂ ਨਹੀਂ ਕਹਿੰਦੀ ਸੀ ਤੈਨੂੰ?
ਨਹੀਂ।
ਕੋਈ ਗੱਲ ਨਹੀਂ, ਮੈਂ ਤੈਨੂੰ ਕਾਪੀਆਂ ਲੈ ਦਾਂਗੀ ਡੈਡੀ ਜੀ ਨੂੰ ਕਹਿ ਕੇ, ਠੀਕ ਹੈ? ਤੂੰ ਕਿਸੇ ਗੱਲ ਦੀ ਵੀ ਫਿਕਰ ਨਾ ਕਰੀ। ਪਾਣੀ ਲਿਆ ਕੇ ਦਵਾਂ?
ਨਹੀਂ ਰਹਿਣਾ।
ਚਲ ਆ ਜਾ, ਅੰਦਰ ਆ ਜਾ। ਬਾਪੂ ਜੀ, ਆ ਲਓ ਪਾਣੀ ਪੀ ਲਓ।
ਲਿਆ ਧੀਏ।
ਬਾਪੂ ਜੀ, ਪਤਾ ਲੱਗਿਆ ਅਨਮੋਲ ਵੀਰੇ ਦਾ ਕੁਛ?
ਨਾ ਧੀਏ, ਮੈਂ ਤਾਂ ਬਥੇਰੀਆਂ ਜਗ੍ਹਾ ਤੇ ਲੱਭ ਕੇ ਆ ਗਿਆ, ਮੈਨੂੰ ਤਾਂ ਕਿਤੇ ਨਹੀਂ ਥਿਆਇਆ। ਹੁਣ ਮੈਂ ਦੱਸ ਕਿੱਥੇ ਜਾ ਕੇ ਲੱਭਾਂ? ਮੈਂ ਥਾਣੇ ਰਿਪੋਰਟ ਵੀ ਲਿਖਾਤੀ।
ਥਾਣੇ ਰਿਪੋਰਟ ਲਿਖਾਈ ਤੁਸੀਂ? ਚਲੋ ਬਾਪੂ ਜੀ, ਜੇ ਹੁਣ ਰਿਪੋਰਟ ਲਿਖਾਤੀ ਨਾ, ਕਿਤੇ ਨਾ ਕਿਤੇ ਤਾਂ ਭਾਲਣਗੇ ਵੀਰੇ ਨੂੰ ਉਹ। ਤੇ ਬਾਪੂ ਜੀ, ਅੱਜ ਨਾ ਛੋਟੀ ਵੀ ਸਕੂਲ ਤੋਂ ਜਲਦੀ ਆ ਗਈ ਸੀ, ਇਹਨੂੰ ਮੈਡਮ ਨੇ ਨਾ ਘਰੇ ਭੇਜਤਾ।
ਕਿਉਂ?
ਇਹਦੇ ਕੋਲ ਕਿਤਾਬਾਂ ਤੇ ਕਾਪੀਆਂ ਨਹੀਂ ਸੀਗੀਆਂ।
ਲਿਆ ਦੂੰਗਾ ਪੁੱਤ, ਕੋਈ ਨਾ, ਫਿਰ ਤੋਂ ਤੂੰ ਸਕੂਲ ਜਾਏਂਗੀ।
ਠੀਕ ਹੈ। ਬਾਪੂ ਜੀ, ਤੁਸੀਂ ਵੀ ਬਿਮਾਰ ਰਹਿੰਦੇ ਹੋ, ਉੱਤੋਂ ਘਰ ਦੇ ਖਰਚੇ, ਤੇ ਛੋਟੀ ਨੂੰ ਮੈਂ ਹਜੇ ਹੋਰ ਪੜਾਉਣਾ ਚਾਹੁੰਦੀ ਹਾਂ। ਮੈਂ ਨਹੀਂ ਚਾਹੁੰਦੀ ਕਿ ਜਿਵੇਂ ਮੇਰੇ ਚਾਅ ਮਰ ਗਏ, ਮੇਰੀ ਛੋਟੀ ਭੈਣ ਦੇ ਵੀ ਚਾਅ ਮਰ ਜਾਣ।
ਨਾ ਧੀਏ ਨਾ, ਤੁਹਾਡੇ ਚਾਅ ਮੈਂ ਮਰਨ ਨਹੀਂ ਦਿੰਦਾ।
ਪਰ ਬਾਪੂ ਜੀ, ਤੁਸੀਂ ਕਦੋਂ ਤੱਕ ਇਹ ਸਭ ਕਰਦੇ ਰਹੋਗੇ?
ਜਦੋਂ ਤੱਕ ਸਰੀਰ 'ਚ ਜਾਨ ਹੈ ਧੀਏ, ਮੈਂ ਤੁਹਾਡੇ ਵਾਸਤੇ ਬਹੁਤ ਕੁਝ ਕਰਾਂਗਾ।
ਨਹੀਂ ਬਾਪੂ ਜੀ, ਤੁਸੀਂ ਏਦਾਂ ਨਾ ਕਰੋ, ਮੇਰੀ ਗੱਲ ਨੂੰ ਸੁਣੋ। ਬਾਪੂ ਜੀ, ਮੈਂ ਚਾਹੁੰਦੀ ਹਾਂ ਕਿ ਮੈਂ ਵੀ ਅੱਗੇ ਕੰਮ ਕਰਾਂ, ਤੁਹਾਡੇ ਨਾਲ ਖੜ ਕੇ ਇਸ ਘਰ ਨੂੰ ਚਲਾਵਾਂ।
ਤੂੰ ਕੀ ਕਰੇਂਗੀ ਧੀਏ?
ਬਾਪੂ ਜੀ, ਮੈਂ ਨਾ ਕਿਸੇ ਨੂੰ ਇੱਥੇ ਪੁੱਛਿਆ ਸੀਗਾ, ਉਹ ਕਹਿੰਦੇ ਸ਼ਹਿਰ ਦੇ ਵਿੱਚ ਨਾ ਹੋਟਲ ਦੇ ਵਿੱਚ ਬਹੁਤ ਸਾਰੇ ਕੰਮ ਹੁੰਦੇ ਨੇ।
ਉਹ ਨਾ ਧੀਏ ਨਾ, ਹੋਟਲਾਂ ਦੇ ਵਿੱਚ ਹੁਣ ਮੈਂ ਤੇਥੋਂ ਕੰਮ ਕਰਾਵਾਂਗਾ ਜਿੱਥੇ ਧੀਆਂ ਦੀ ਇੱਜ਼ਤਾਂ ਹੀ ਰੋਲੀਆਂ ਜਾ ਸਕਦੀਆਂ ਨੇ?
ਪਰ ਬਾਪੂ ਜੀ, ਕੀ ਕਰਾਂਗੇ?
ਮੈਂ ਆਪੇ ਕਰ ਲੂੰ ਧੀਏ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਦੇਖ ਲੂੰ। ਇਹ ਰੱਬ ਨੇ ਜ਼ਿੰਮੇਵਾਰੀ ਮੇਰੇ ਸਿਰ ਤੇ ਪਾਈ ਹੈ ਨਾ, ਮੈਂ ਇਹਨੂੰ ਹੀ ਨਿਭਾਊਂ।
ਪਰ ਬਾਪੂ ਜੀ, ਕਦੋਂ ਤੱਕ ਮੈਂ ਤੁਹਾਨੂੰ ਏਦਾਂ ਦੇਖਦੀ ਰਹੂੰਗੀ? ਅਸੀਂ ਤਾਂ ਰੋਜ਼ ਮਰਦੇ ਆ।
ਨਾ ਧੀਏ, ਦਿਲ ਛੋਟਾ ਨਾ ਕਰਿਆ ਕਰ। ਜੋ ਰੱਬ ਕਰਦਾ ਚੰਗੇ ਵਾਸਤੇ ਹੀ ਕਰਦਾ, ਗਾਂਹ ਤੋਂ ਵੀ ਚੰਗਾ ਹੀ ਕਰੂਗਾ।
ਮੈਂ ਤੁਹਾਨੂੰ ਰੋਟੀ ਲਿਆ ਦੇਵਾਂ?
ਰੋਟੀ ਦੀ ਭੁੱਖ ਤਾਂ ਹੈ ਨਹੀਂ।
ਨਹੀਂ ਬਾਪੂ ਜੀ, ਤੁਸੀਂ ਰੋਟੀ ਖਾ ਲਓ। ਛੋਟੀ ਨੂੰ ਵੀ ਮੈਂ ਰੋਟੀ ਖਵਾਤੀ ਸੀਗੀ, ਥੋੜਾ ਜਿਹਾ ਹੀ ਆਟਾ ਸੀਗਾ ਅੱਜ ਘਰੇ, ਮੈਂ ਦੋ ਰੋਟੀਆਂ ਤੁਹਾਡੇ ਵਾਸਤੇ ਰੱਖੀਆਂ ਨੇ।
ਆਟਾ ਵੀ ਖਤਮ ਹੈ?
ਹਾਂਜੀ ਬਾਪੂ ਜੀ।
ਤੂੰ ਮੈਨੂੰ ਦੱਸਿਆ ਕਾਹਤੋਂ ਨਹੀਂ?
ਕੀ ਕੀ ਦੱਸਦੀ ਬਾਪੂ ਜੀ ਮੈਂ ਤੁਹਾਨੂੰ, ਮੈਂ ਤਾਂ ਆਪ ਚਟਨੀ ਕੁੱਟੀ ਹੈ ਥੋੜੀ ਜੀ। ਤੁਸੀਂ ਹੁਣ ਕੀ ਕੁਝ ਕਰਦੇ ਰਹੋਗੇ? ਜਾ ਛੋਟੀ, ਤੂੰ ਅੰਦਰ ਜਾ ਕੇ ਬੈਠ। ਬਾਪੂ ਜੀ, ਆਪਣੇ ਸਿਰ ਪਹਿਲਾਂ ਹੀ ਬਹੁਤ ਕਰਜ਼ਾ ਹੈ, ਛੋਟੀ ਕੋਲ ਇਹੋ ਜਿਹੀ ਗੱਲਾਂ ਕਰਦੇ ਆਪਾਂ ਚੰਗੇ ਨਹੀਂ ਲੱਗਦੇ, ਹਜੇ ਉਹ ਬੱਚੀ ਹੈ।
ਇਹ ਤਾਂ ਗੱਲ ਸਹੀ ਕੀਤੀ ਤੂੰ, ਪਰ ਕੋਈ ਨਹੀਂ ਧੀਏ, ਅੱਜ ਨਹੀਂ ਤਾਂ ਕੱਲ ਕਰਜ਼ਾ ਲੈ ਹੀ ਜਾਊਂਗਾ।
ਚਲੋ ਕੋਈ ਗੱਲ ਨਹੀਂ ਬਾਪੂ ਜੀ, ਮੈਂ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਕਿ ਸਾਡੇ ਵੀ ਚੰਗੇ ਦਿਨ ਜਲਦੀ ਆਉਣ। ਤੁਸੀਂ ਬੈਠੋ, ਮੈਂ ਤੁਹਾਨੂੰ ਰੋਟੀ ਲਿਆ ਦਿੰਦੀ ਹਾਂ ਤੇ ਤੁਸੀਂ ਆਪਦੀ ਦਵਾਈ ਲੈ ਲਓ ਟਾਈਮ ਨਾਲ।
ਕੋਈ ਨਹੀਂ, ਜਾ ਧੀਏ, ਰੋਟੀ ਲਿਆ ਜਾ।
ਤੇ ਤੁਸੀਂ ਵੀਰੇ ਦੀ ਟੈਨਸ਼ਨ ਨਾ ਲਿਓ, ਮੈਨੂੰ ਪਤਾ ਆ ਵੀਰਾ ਪਹਿਲਾਂ ਵੀ ਤੁਹਾਨੂੰ ਪਤਾ ਤਾਂ ਹੈਗਾ ਦੋ ਦੋ ਦਿਨ ਆਪਣੇ ਦੋਸਤਾਂ ਨਾਲ ਬਾਹਰ ਚਲਾ ਜਾਂਦਾ ਹੁੰਦਾ, ਕੀ ਪਤਾ ਉਹ ਆਪਣੇ ਦੋਸਤਾਂ ਨਾਲ ਹੀ ਕਿਤੇ ਗਿਆ ਹੋਵੇ।
ਮੈਂ ਤਾਂ ਇਹੀ ਕਹਿਣਾ ਕਿ ਆਵਦੇ ਦੋਸਤਾਂ ਨਾਲ ਹੀ ਹੋਵੇ।
ਬੈਠੋ, ਮੈਂ ਲਿਆਨੀ ਆ ਰੋਟੀ ਪਾ ਕੇ।
ਖੈਰਾਤ ਲਾਲ ਦੀ ਵਿਆਜ ਵੀ ਦੇਣੀ ਹੈ, ਪਰ ਕਿੱਥੋਂ ਦੇਵਾਂਗਾ? ਘਰੇ ਤਾਂ ਮੇਰਾ ਆਟਾ ਵੀ ਨਹੀਂ ਹੈਗਾ ਖਾਣ ਨੂੰ, ਸਿਲੰਡਰ ਨਹੀਂ ਹੈਗਾ। ਮੈਂ ਕਿਹੋ ਜਿਹਾ ਬਾਪ ਹਾਂ, ਦੋ ਕਿਤਾਬਾਂ ਵੀ ਨਹੀਂ ਆਵਦੀ ਬੱਚੀ ਨੂੰ ਦਵਾ ਸਕਦਾ। ਵਾਹ ਰੱਬਾ, ਕਿਹੋ ਜਿਹੀ ਜ਼ਿੰਦਗੀ ਦਿੱਤੀ ਹੈ ਮੈਨੂੰ। ਚੱਲ ਆਪੇ ਹੀ ਵੇਖੀ ਜਾਊਗੀ, ਸਵੇਰੇ ਉੱਠ ਕੇ ਕੰਮ ਤੇ ਜਾਊਂਗਾ, ਜੋ ਹੋਊ ਦੇਖੀ ਜਾਊ।
ਅੱਜ ਇੰਨਾ ਟਾਈਮ ਹੋ ਗਿਆ, ਬਾਪੂ ਜੀ ਉੱਠੇ ਨਹੀਂ ਹੈਗੇ। ਚਲ ਚਾਹ ਤਾਂ ਮੈਂ ਫੇਰ ਬਣਾਉਣੀ ਆ, ਪਹਿਲਾਂ ਬਾਪੂ ਜੀ ਨੂੰ ਉਠਾਉਣੀ ਆ। ਬਾਪੂ ਜੀ, ਬਾਪੂ ਜੀ, ਬਾਪੂ ਜੀ, ਬਾਪੂ ਜੀ, ਉੱਠ ਜਾਓ, ਕਿੰਨਾ ਦਿਨ ਚੜ ਗਿਆ। ਬਾਪੂ ਜੀ, ਬਾਪੂ ਜੀ, ਬਾਪੂ ਜੀ, ਬਾਪੂ ਜੀ, ਉੱਠ ਜਾਓ ਨਾ। ਕੀ ਹੋ ਗਿਆ ਤੁਹਾਨੂੰ ਬਾਪੂ ਜੀ? ਛੋਟੀ ਤੇ ਬਾਪੂ ਜੀ ਨੂੰ ਕੀ ਹੋ ਗਿਆ? ਬਾਪੂ ਜੀ ਉੱਠੋ, ਏਦਾਂ ਨਾ ਕਰੋ ਬਾਪੂ ਜੀ। ਜੇ ਭੱਜ ਕੇ ਤਾਏ ਨੂੰ ਲੈ ਕੇ ਆਓ। ਬਾਪੂ ਜੀ, ਹਾਏ ਰੱਬਾ, ਮੇਰੀ ਮਾਂ ਵੀ ਖੋਹ ਲਈ, ਮੇਰਾ ਪਿਓ ਵੀ ਖੋਹ ਲਿਆ ਤੂੰ। ਬਾਪੂ ਜੀ, ਮੈਨੂੰ ਛੱਡ ਕੇ ਨਾ ਜਾਓ, ਮੈਂ ਇਕੱਲੀ ਕਿੱਥੇ ਜਾਊਂਗੀ ਬਾਪੂ ਜੀ? ਬਾਪੂ ਜੀ, ਉੱਠ ਜਾਓ, ਤੁਹਾਨੂੰ ਰੱਬ ਦਾ ਵਾਸਤਾ ਬਾਪੂ ਜੀ, ਇੱਕ ਵਾਰੀ ਉੱਠ ਜਾਓ।
ਭੈਣੇ, ਭੈਣੇ, ਬਾਪੂ।
ਅਨਮੋਲ, ਤੈਨੂੰ ਅੱਜ ਯਾਦ ਆਈ ਹੈ ਸਾਡੀ?
ਭੈਣੇ, ਯਾਦ ਨਹੀਂ, ਮੈਨੂੰ ਤਾਂ ਪਤਾ ਹੀ ਅੱਜ ਲੱਗਿਆ ਵੀ ਬਾਪੂ ਮਰ ਗਿਆ।
ਅਨਮੋਲ, ਪਿਓ ਦੀ ਮੌਤ ਦਾ ਕਾਰਨ ਤੂੰ ਹੈ।
ਨਾ ਭੈਣੇ, ਐ ਨਾ ਕਹਿ, ਮੈਂ ਨਹੀਂ ਬਾਪੂ ਨੂੰ ਮਾਰਿਆ।
ਅਨਮੋਲ, ਤੂੰ ਮੇਰਾ ਬਾਪੂ ਖੋਹ ਲਿਆ ਮੇਰੇ ਤੋਂ।
ਨਾ ਭੈਣੇ, ਮੇਰਾ ਵੀ ਤਾਂ ਬਾਪੂ ਸੀ, ਹੁਣ ਮੈਂ ਹੀ ਸਹਾਰਾ ਤੁਹਾਡਾ।
ਜੇ ਤੇਰਾ ਬਾਪੂ ਹੁੰਦਾ ਨਾ ਤਾਂ ਤੂੰ ਘਰ ਨਾ ਛੱਡ ਕੇ ਜਾਂਦਾ ਅਨਮੋਲ। ਸਿਰਫ ਤੇਰੇ ਕਰਕੇ, ਤੇਰੇ ਕਰਕੇ ਬਾਪੂ ਜੀ ਨੇ ਇੰਨੀ ਟੈਨਸ਼ਨ ਲੈ ਲਈ ਸੀ।
ਭੈਣੇ, ਮੈਂ ਵੀ ਕੀ ਕਰਦਾ, ਮੈਂ ਵੀ ਦੁਖੀ ਹੋਇਆ ਪਿਆ ਸੀ, ਅੱਕੇ ਹੋਏ ਨੇ ਇਹੋ ਜਿਹਾ ਕੁਝ ਕਰਿਆ ਸੀ।
ਨਹੀਂ ਅਨਮੋਲ, ਤੂੰ ਤਾਂ ਸਾਡੇ ਵਾਸਤੇ ਉਦੋਂ ਦਾ ਹੀ ਮਰ ਗਿਆ ਸੀ। ਜੇ ਕਿਤੇ ਤੂੰ ਮਰ ਜਾਂਦਾ ਨਾ ਤਾਂ ਵਧੀਆ ਸੀ।
ਨਾ ਭੈਣੇ।
ਘੱਟੋ ਘੱਟ ਮੇਰੇ ਸਿਰ ਤੋਂ ਸਹਾਰਾ ਤਾਂ ਨਾ ਜਾਂਦਾ।
ਐ ਨਾ ਕਹਿ ਭੈਣੇ, ਹੁਣ ਮੈਂ ਹੀ ਤੇਰਾ ਸਹਾਰਾ।
ਮੈਂ ਆਪਣੀ ਛੋਟੀ ਭੈਣ ਨੂੰ ਕਿੱਥੇ ਲੈ ਕੇ ਜਾਵਾਂਗੀ, ਦੱਸ?
ਭੈਣੇ, ਮੈਂ ਹੀ ਤੇਰਾ ਸਹਾਰਾ, ਹੋਰ ਕੌਣ ਆ ਹੁਣ ਆਪਣਾ? ਮੈਂ ਹੁਣ ਕੰਮ ਕਰੂੰਗਾ ਤੇ ਤੁਹਾਡੇ ਦੋਹਾਂ।
ਨਹੀਂ। ਅਨਮੋਲ, ਨਹੀਂ, ਤੂੰ ਜਾ ਇੱਥੋਂ।
ਨਾ ਭੈਣੇ।
ਜਾ।
ਜਾ ਅਨਮੋਲ।
ਨਾ ਭੈਣੇ।
ਤੇਰਾ ਇਸ ਘਰ ਦੇ ਵਿੱਚ ਕੁਝ ਨਹੀਂ ਹੈ ਸਾਡੇ ਵਾਸਤੇ।
ਭੈਣੇ, ਮੈਂ ਤੇਰੇ ਪੈਰੀ ਪੈਣਾ।
ਨਹੀਂ ਅਨਮੋਲ।
ਭੈਣੇ।
ਤੂੰ ਜਾ ਇੱਥੋਂ ਦੀ।
ਭੈਣੇ, ਮੈਨੂੰ ਘਰੋਂ ਨਾ ਕੱਢ।
ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਮੇਰਾ ਪਿਓ ਵੀ ਚਲਾ ਗਿਆ ਆ।
ਭੈਣੇ, ਮੈਂ ਹੈਗਾ, ਮੈਂ ਤੁਹਾਡੇ ਨਾਲ ਆ।
ਨਹੀਂ ਅਨਮੋਲ, ਨਹੀਂ ਵੀਰੇ, ਤੇਰੇ ਖਰਚੇ ਨਹੀਂ ਸਾਥੋਂ ਚੱਕੇ ਜਾਣੇ।
ਭੈਣੇ, ਮੈਂ ਕੰਮ ਕਰੂੰਗਾ, ਤੁਹਾਡੇ ਦੋਹਾਂ ਨੂੰ ਮੈਂ ਪਾਲੂੰ, ਤੇਰਾ ਵਿਆਹ ਵੀ ਮੈਂ ਕਰੂੰ, ਹੁਣ ਛੋਟੀ ਦਾ ਵਿਆਹ ਵੀ ਕਰਨਾ ਨਾ ਆਪਾਂ।
ਅਨਮੋਲ, ਤੇਰੇ ਸ਼ੌਂਕ ਮੇਰਾ ਬਾਪ ਪੂਰੇ ਨਹੀਂ ਕਰ ਸਕਿਆ, ਮੈਂ ਕਿੱਥੇ ਕਰ ਦੂੰਗੀ ਤੇਰੇ ਸ਼ੌਂਕ ਪੂਰੇ?
ਨਹੀਂ ਭੈਣੇ, ਮੈਂ ਤੈਨੂੰ ਨਹੀਂ ਕਹਿੰਦਾ ਵੀ ਤੂੰ ਮੇਰੇ ਸ਼ੌਂਕ ਪੂਰੇ ਕਰ। ਮੈਂ ਕੰਮ ਕਰੂੰਗਾ ਤੇ ਤੁਹਾਡੇ ਦੋਹਾਂ ਦੇ ਸ਼ੌਂਕ ਪੂਰੇ ਮੈਂ ਕਰੂੰਗਾ।
ਅਨਮੋਲ, ਤੂੰ ਜਾ।
ਨਾ ਭੈਣੇ।
ਇੱਥੋਂ ਘਰੋਂ ਬਾਹਰ ਚਲਾ ਜਾ ਤੂੰ।
ਭੈਣੇ।
ਜਾ ਬਸ ਤੂੰ।
ਮੈਂ ਆਪਦੇ ਪਿਓ ਦੀ ਮੌਤ ਦਾ ਕਾਰਨ ਮੈਂ ਆ। ਜੇ ਮੈਂ ਆਪਦੇ ਪਿਓ ਨੂੰ ਦੁੱਖ ਨਾ ਦਿੰਦਾ ਤਾਂ ਕਾਸ਼ ਅੱਜ ਮੇਰਾ ਪਿਓ ਜਿਉਂਦਾ ਹੁੰਦਾ। ਰੱਬਾ, ਤੂੰ ਸਾਡੇ ਨਾਲ ਬਹੁਤ ਵੱਡਾ ਧੱਕਾ ਕਰ ਗਿਆ। ਗਰੀਬ ਜੰਮਦਾ ਵੀ ਗਰੀਬ ਹੈ ਤੇ ਮਰਦਾ ਵੀ ਗਰੀਬ ਹੈ, ਮਰਦਾ ਵੀ ਗਰੀਬ ਹੈ।